ਹੋਣੀ ਚਾਹੀਦੀ ਹੈ। ਬੰਦਾ, ਕੋਈ ਔਰਤ ਰਾਤ ਨੂੰ ਇੱਕ ਵਜੇ ਵੀ ਜਾਵੇ ਤਾਂ ਉਹਨੂੰ ਮਹਿਸੂਸ ਹੋਣਾ ਚਾਹੀਦਾ ਕਿ ਯਾਰ ਮੇਰੀ ਕੋ ਹਵਾ ਸਕਦਾ। ਇਹਨਾਂ ਕੋਲ ਤੇ ਧਰਨੇ ਤੱਕ ਨਹੀਂ ਚੁਕਾਏ ਜਾ ਰਹੇ। ਮੈਂ ਇਹਨਾਂ ਨੂੰ ਇੱਕ ਆਪਸ਼ਨ ਦਿੱਤੀ ਸੀ ਕਿ ਯਾਰ ਮੈਂ ਮਤਲਬ ਤੁਹਾਡੇ ਜਿੰਨਾ ਪੜ੍ਹਿਆ ਲਿਖਿਆ ਨਹੀਂ, ਜੇ ਪੜ੍ਹਿਆ ਹੁੰਦਾ ਤੇ ਮੈਂ ਵੀ ਸੀਪੀ ਲੱਗਿਆ ਹੁੰਦਾ ਜਾਂ ਮੈਂ ਡੀਸੀ ਲੱਗਿਆ ਹੁੰਦਾ, ਪਰ ਜੋ ਲੋਕਾਂ ਦੇ ਵਿੱਚ ਰਹਿ ਕੇ ਤੁਸੀਂ ਮਤਲਬ ਤੁਸੀਂ ਕੋਈ ਸੁਝਾਅ ਦੇ ਸਕਦੇ ਹੋ, ਹੋ ਸਕਦਾ ਮੇਰਾ ਸੁਝਾਅ ਗਲਤ ਹੋਵੇ, ਕਿ ਕਮ ਸੇ ਕਮ ਇੱਕ ਅਫਸਰ ਹੀ ਪੁਆਇੰਟ ਕਰ ਦਿਓ, ਉਹਦੇ ਵਿੱਚ ਉਹਨੂੰ ਚਾਹੇ ਪੀਸੀਐਸ ਕਰ ਦਿਓ, ਚਾਹੇ ਆਈਐਸ, ਇੱਕ ਜ਼ਿਲ੍ਹੇ ਕਰਕੇ ਉਹਨੂੰ ਮਤਲਬ ਇੱਥੇ ਅਪੁਆਇੰਟ ਕੀਤਾ ਜਾਵੇ। ਜਿੱਥੇ ਵੀ ਕਿਤੇ ਧਰਨਾ ਲੱਗਦਾ ਜਾਂ ਤੁਹਾਡੇ ਕੋਲ ਕੋਈ ਇੰਟੀਮੇਸ਼ਨ ਹੁੰਦੀ ਆ ਕਿਸੇ ਜਥੇਬੰਦੀ ਨੇ ਧਰਨਾ ਲਾਉਣਾ, ਉਹਦੇ ਕੋਲ ਪਹਿਲਾਂ ਉਹ ਆਈਐਸ ਅਫਸਰ, ਪੀਸੀਐਸ, ਕੋਈ ਕਿਸੇ ਕਲਰਕ ਦੇ ਆਖੇ ਨਹੀਂ ਮੰਨਦਾ, ਕੋਈ ਕਿਸੇ ਜੇਈ ਦੇ ਆਖੇ ਨਹੀਂ ਮੰਨਦਾ। ਜਦੋਂ ਏਡੇ ਵੱਡੇ ਰੁਤਬੇ ਵਾਲਾ ਅਫਸਰ ਜਾਂਦਾ ਤੇ ਹਰ ਬੰਦਾ ਗੱਲ ਕਰਨ ਲਈ ਤਿਆਰ ਹੁੰਦਾ।
ਮੰਨਾ ਜੀ, ਮੌਕ ਡਰਿਲ ਚੱਲਣ ਦੀ, ਉਸ ਤੋਂ ਬਾਅਦ
ਮੰਨਾ ਜੀ, ਡਿਪਟੀ ਦੇ ਸਾਹਮਣੇ ਗੋਲੀਆਂ
ਮੈਂ
ਵੱਡਾ ਹਾਦਸਾ।
ਚੱਲੀਆਂ।
ਮੈਂ ਉਸ ਗੱਲ ਤੇ ਆਉਣ ਲੱਗਾ ਜੀ।
ਮੌਕ ਡਰਿਲ ਵੀ ਹੈ ਕੱਲ ਪ੍ਰਧਾਨ ਮੰਤਰੀ ਦੀ ਫੇਰੀ ਹੈ ਜੀ ਪੰਜ ਤਰੀਕ ਨੂੰ।
ਹਾਂਜੀ, ਤੁਸੀਂ ਇਹ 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 ਕਰਨਾ ਚਾਹੀਦਾ ਕਿ ਜੇ ਪੁੱਛਿਆ ਜਾਵੇ। ਦੂਜੀ ਚੀਜ਼, ਅੱਜ ਤੁਸੀਂ ਅਖਬਾਰਾਂ ਦੇ ਵਿੱਚ ਖਬਰਾਂ ਨੇ, ਕਿਸੇ ਅਖਬਾਰ ਨੇ ਇੱਕ ਖਬਰ ਲਾਈ ਹੈ ਕਿ ਪੰਜਾਹ ਅੱਤਵਾਦੀ ਢੇਰ, ਪੰਜ ਸੌ ਬੰਦਾ ਅਸੀਂ ਬਚਾ ਲਿਆ।
ਮਰ ਗਏ।
ਆਹ ਪੰਜ ਸੌ ਬੰਦਾ ਬਚਾਉਣ ਦਾ ਨਤੀਜਾ, ਮਤਲਬ ਪੁਲਿਸ ਨੂੰ ਮੈਂ ਪੁੱਛਣਾ ਚਾਹੁੰਦਾ, ਤੁਸੀਂ ਕੋਈ ਮੂਵੀ ਬਣਾ ਰਹੇ ਹੋ ਯਾਰ? ਮਤਲਬ ਤੁਸੀਂ ਇਹ ਤੇ ਫਿਲਮਾਂ ਦੇ ਵਿੱਚ ਸੀਨ ਚੱਲਦੇ ਨੇ, ਕੰਧ ਪਿੱਛੇ ਲੁੱਕ ਗਏ ਤੇ ਉਹ ਨਕਲੀ ਗੋਲੀਆਂ ਮਾਰ ਦਿੱਤੀਆਂ ਖੜਾਕ ਵਾਲੀਆਂ। ਸਾਨੂੰ ਇਹ ਕੋ ਵਿਖਾਉਣਾ ਚਾਹੁੰਦੇ ਜਦੋਂ ਸਾਡੇ ਬੰਦੇ ਹੀ ਸੁਰੱਖਿਅਤ ਨਹੀਂ ਹੈਗੇ, ਇਹ ਪੰਜਾਬ ਹੀ ਸੁਰੱਖਿਅਤ ਨਹੀਂ ਹੈਗਾ? ਸਿਰਫ ਇਹ ਡਰਾਮੇ ਕਰਕੇ ਸਾਡਾ ਤੁਸੀਂ ਮਤਲਬ ਭਰੋਸਾ ਜਿੱਤਣ ਦੀ ਕੋਸ਼ਿਸ਼।
ਕੁੰਵਰ ਜੀ ਆਏ ਸੀ ਹੁਣੇ, ਕੁੰਵਰ ਜੀ ਆਏ ਸੀ, ਸਰਕਾਰ ਦਾ ਫੇਲੀਅਰ ਦੱਸ ਗਏ ਆ, ਪਰ ਆਪ ਸਰਕਾਰ ਦਾ ਹਿੱਸਾ।
ਮੈਂ ਇੱਕ ਚੀਜ਼ ਕਹਿਣਾ ਚਾਹੁੰਦਾ ਜੀ, ਮੈਂ ਸਟਾਰਟਿੰਗ ਇੱਕ ਗੱਲ ਭਾਈ ਸਾਹਿਬ ਸ਼ੁਰੂ ਕੀਤੀ ਹੈ ਕਿ ਮੇਰਾ ਕਿਸੇ ਨਾਲ ਕੋਈ ਸਿਆਸੀ ਮੰਤਵ ਨਹੀਂ ਹੈਗਾ, ਮੈਂ ਕਿਸੇ ਪਾਰਟੀ ਨਾਲ ਜੁੜਿਆ ਨਹੀਂ ਹੈਗਾ। ਉਹਨਾਂ ਨੇ ਕਿਸ ਸੰਦਰਭ 'ਚ ਕਿਹਾ ਕਿ ਮੈਂ ਮੰਨਦਾ ਸਰਕਾਰ ਕੱਲੀ ਇਸ ਦਾ ਫੇਲੀਅਰ ਨਹੀਂ ਹੈ, ਕੇਂਦਰ ਸਰਕਾਰ ਦਾ ਵੀ ਫੇਲੀਅਰ ਹੈ। ਮੋਦੀ ਸਾਹਿਬ ਰੋਜ਼ ਸਾਨੂੰ ਖੁਸ਼ ਕਰਨ ਦੀ ਕੋਸ਼ਿਸ਼ ਕਰਦੇ ਨੇ ਪੰਜਾਬ ਦੀ ਜਨਤਾ ਨੂੰ, ਕਦੀ ਗੁਰਪੁਰਬ ਮਨਾ ਲਿਆ, ਕਦੀ ਲਾਲ ਕਿਲੇ ਦੇ ਉੱਤੇ ਦੀਵਾਨ ਸਜਾ ਲਏ, ਉੱਥੇ ਜਾਂਦੇ ਨੇ, ਪਰ ਪੰਜਾਬ ਨੂੰ ਦਿੱਤਾ ਕੀ ਜਾ ਰਿਹਾ? ਜਿਵੇਂ ਕੇਂਦਰ ਸਾਡੇ ਤੋਂ ਅਨਾਇਡ ਹੋ ਗਿਆ ਕਿਸਾਨ ਅੰਦੋਲਨ ਤੋਂ ਬਾਅਦ, ਉਹਨੇ ਦੇਖਿਆ ਕਿ ਸਾਡੇ ਇਹ ਵੱਸ 'ਚ ਨਹੀਂ ਹੈਗੇ ਲੋਕ। ਮੈਂ ਨਹੀਂ ਕਹਿੰਦਾ ਇਕੱਲੇ ਸਿੱਖ, ਇਹ ਬੈਲਟ ਹੀ ਇਹੋ ਜਿਹੀ ਲਾਹੌਰ ਤੋਂ ਲੈ ਕੇ ਇੱਥੋਂ ਤੱਕ ਕਿ ਬੜੇ ਜੁਝਾਰੂ ਲੋਕ ਨੇ, ਕਿਸੇ ਦੀ ਗੱਲ ਨਹੀਂ ਸੁਣਦੇ, ਮਤਲਬ ਇਹ ਆਪ ਕਿਸੇ ਦੀ ਈਣ ਨਹੀਂ ਮੰਨਦੇ। ਉਹਨਾਂ ਦੇ ਦਿਮਾਗ 'ਚ ਇੱਕ ਚੀਜ਼ ਆ ਚੁੱਕੀ ਹੈ ਏਜੰਸੀਆਂ ਦੇ ਕਿ ਇਹਨੂੰ ਤਬਾਹ ਇਸ ਤਰੀਕੇ ਕੀਤਾ ਜਾ ਸਕਦਾ, ਇਹਨਾਂ ਨੂੰ ਨੱਪਿਆ ਇਸ ਤਰੀਕੇ ਕੀਤਾ ਜਾ ਸਕਦਾ। ਹਿੰਦੂ ਸਿੱਖ ਵੀ ਕਦੀ ਲੜੇ ਸੀਗੇ ਯਾਰ? ਮਤਲਬ ਆਪਸੀ ਇੱਕ ਦੂਜੇ ਦੀਆਂ ਬਾਹਾਂ ਬਣ ਕੇ ਖਲੋਂਦੇ ਸੀ, ਇੱਕ ਦੂਜੇ ਦੇ ਉੱਤੇ ਛਾਂ ਕਰਦੇ ਸੀ ਯਾਰ ਮਾੜੇ ਸਮੇਂ ਦੇ ਵਿੱਚ। ਜੇ ਕਿਸੇ ਤੇ ਕੋਈ ਵੇਲਾ ਆ ਗਿਆ, ਹਿੰਦੂ ਸਿੱਖਾਂ ਦੇ ਲੰਗਰ ਇਕੱਠੇ ਲੱਗਦੇ ਸੀਗੇ। ਅੱਜ ਤੁਸੀਂ ਕਿਹੜੇ ਪਾਸੇ ਪੰਜਾਬ ਨੂੰ ਲੈ ਕੇ ਜਾ ਰਹੇ ਹੋ? ਔਰ ਬਿਲਕੁਲ ਇਹ ਸਾਜ਼ਿਸ਼ ਹੈ, ਇਹਨੂੰ ਇੱਕ ਮਤਲਬ ਕੌਨਸ ਕਰ ਰਹੇ ਨੇ ਦੁਨੀਆ ਭਰ ਦੇ ਵਿੱਚ। ਮੈਂ ਕਿਸੇ ਵੀ ਜਥੇਬੰਦੀ ਨੂੰ, ਕਿਸੇ ਫਿਰਕੇ ਨੂੰ, ਕਿਸੇ ਵੀ ਆਗੂ ਨੂੰ ਮੈਂ ਨਹੀਂ।
ਜਿੰਨੇ ਇਤਨਾ ਕ੍ਰਿਸਚੀਅਨ ਵੀ ਲਾਗੇ, ਹਿੰਦੂ ਵੀ ਲਾਗੇ, ਸਿੱਖ ਵੀ ਲਾਗੇ। ਮੈਂ ਉਹਦੇ ਨਾਲ ਕਹਿਣਾ ਕਿ ਜਿਹੜੇ ਉਹਨਾਂ ਦੇ ਫਾਲੋਅਰ ਨੇ, ਕਿਉਂਕਿ ਜਦੋਂ ਤੁਸੀਂ ਗਰਮ ਬੋਲਦੇ ਹੋ, ਅਕਸਰ ਤੁਸੀਂ ਮੀਡੀਆ ਨਾਲ ਰਿਲੇਟਡ ਲੋਕ ਹੋ, ਤੁਸੀਂ ਆਮ ਖਬਰ ਚਲਾਓਗੇ ਕੋਈ ਕਿ ਇੱਥੇ ਨੇ ਦਵਾਈਆਂ ਵੰਡ ਦਿੱਤੀਆਂ ਤੇ ਮੇਰਾ ਖਿਆਲ ਆ ਉਹਦੇ ਤੇ ਵਿਊਜ਼ ਇੰਨੇ ਸ਼ੇਅਰ, ਮੈਂ ਲੱਗਾ ਜੀ ਇੰਨੇ ਨਹੀਂ ਆਉਣਗੇ, ਪਰ ਜਦੋਂ ਮੈਂ ਕਿਸੇ ਨੂੰ ਗਰਮ ਬੋਲੂੰ, ਮੈਂ ਕਿਸੇ ਨੂੰ ਚਾਰ ਗਾਲਾਂ ਸ਼ੇਅਰ ਜਾਂਦੇ ਨੇ, ਉਹ ਇਸ ਦੁਬਾਰਾ ਮੈਂ ਦੋ ਤਿੰਨ ਦਿਨ ਤੋਂ, ਯਕੀਨ ਮੰਨੋ, ਮੈਂ ਲਗਾਤਾਰ ਸਾਰੇ ਅਫਸਰਾਂ ਕੋਲ ਬਿਨਾਂ ਕਿਸੇ ਮਤਲਬ ਨਿੱਜੀ ਲਾਲਚ ਤੋਂ ਮੈਂ ਫਿਰ ਰਿਹਾ। ਜਿਸ ਦਿਨ ਭੰਡਾਰੀ ਪੁਲ ਦੇ ਉੱਤੇ ਧਰਨਾ ਲੱਗਾ ਸੀਗਾ, ਉਸ ਦਿਨ ਵੀ ਫੇਲੀਅਰ ਸੀਗਾ ਸਰਕਾਰ ਦਾ ਔਰ ਜ਼ਿਲ੍ਹਾ ਪ੍ਰਸ਼ਾਸਨ ਦਾ। ਕਾਰਨ ਕੀ ਸੀਗਾ ਮੈਂ ਮੈਂ ਦੱਸ ਰਿਹਾ ਜੀ, ਮੈਂ ਮੈਂ ਉਹਦਾ ਇਹਨਾਂ ਨੂੰ ਹੱਲ ਦੱਸਿਆ ਕਿ ਜੇ ਇਹਨਾਂ ਨੂੰ ਸਮਝ ਆ ਜਾਵੇ ਤੇ ਉੱਥੇ ਧਰਨਾ ਲੱਗਾ, ਕਈ ਲੋਕ ਪਰਦੇਸੀ ਚਾਹੇ ਦੇਸੀ, ਸਾਡੇ ਮਤਲਬ ਪੰਜਾਬ ਵਾਲੇ, ਕੋਈ ਆਪਣਾ ਬੱਚਾ ਮੋਢੇ ਦੇ ਉੱਤੇ ਚੰਗਿਆ ਚੁੱਕਿਆ, ਆਟੋ ਬੰਦ ਹੈ, ਮਤਲਬ ਵਹੀਕਲ ਸਾਰੇ ਬੰਦ ਨੇ, ਹੱਥ 'ਚ ਟੈਚੀ ਹੈ, ਕਿਸੇ ਨੇ ਟ੍ਰੇਨ ਫੜਨੀ ਹੈ, ਕਿਸੇ ਨੇ ਬੱਸ ਫੜਨੀ ਹੈ, ਐਂਬੂ ਮਤਲਬ ਇੰਨਾ ਜਿਹੜਾ ਜ਼ਮੀਰ ਮਰ ਗਿਆ, ਇੰਨੀ ਇਨਸਾਨੀਅਤ ਮਰ ਗਈ ਕਿ ਐਂਬੂਲੈਂਸ ਤੱਕ ਉਸ ਦਿਨ ਉਸ ਧਰਨੇ ਦੇ ਵਿੱਚ ਫਸੀਆਂ ਰਹੀਆਂ।
ਪ੍ਰਸ਼ਾਸਨ ਆਇਆ ਨਹੀਂ, ਉਹਨਾਂ ਦੀ ਸੁਣੀ ਨਹੀਂ ਉਹਨਾਂ ਦੀ ਗੱਲ। ਇੱਕ ਹਫ਼ਤਾ ਦਸ ਦਿਨ ਹੋ ਗਏ ਧਰਨੇ ਨੂੰ। ਆ ਰਹੀ ਹੁਣ ਪੁਲਿਸ ਮੂਕ ਦਰਸ਼ਕ ਆ।
ਪਰ ਕਿਸੇ ਨੇ ਵੀ, ਜਦੋਂ ਅਸੀਂ ਇਕੱਠ ਵੇਖਦੇ ਆ ਨਾ ਲੋਕਾਂ ਦਾ, ਜਦੋਂ ਅਸੀਂ ਕਿਸੇ ਪਾਰਟੀਆਂ ਦਾ ਇਕੱਠ ਵੇਖਦੇ ਆ ਤੇ ਸਾਡਾ ਜ਼ਮੀਰ ਮਰ ਜਾਂਦਾ ਤੇ ਸਾਡੇ ਅੰਦਰ ਜਿਹੜਾ ਡਰ ਪੈਦਾ ਹੋ ਜਾਂਦਾ। ਕਿਸੇ ਨੇ ਵੀ ਇਹ ਗੱਲ ਨਹੀਂ ਕਹੀ ਕਿ ਧਰਨੇ ਨਹੀਂ ਲੱਗਣੇ ਚਾਹੀਦੇ, ਉਹ ਵੀ ਫੇਲੀਅਰ ਸੀਗਾ। ਮੈਂ ਇਹਨਾਂ ਨੂੰ ਇੱਕ ਆਪਸ਼ਨ ਦਿੱਤੀ ਕਿ ਜਦੋਂ ਧਰਨਿਆਂ ਲਈ ਜਗ੍ਹਾ ਬਣ ਚੁੱਕੀ ਸੀ ਰਣਜੀਤ ਐਵਨਿਊ ਦੇ ਵਿੱਚ, ਉੱਥੇ ਕਿਉਂ ਨਹੀਂ ਪਾਰਟੀ ਜਿੰਨੇ ਜਿੰਨੇ ਵੀ ਆਪਣੇ ਹੱਕ ਲੈਣੇ ਨੇ, ਜਿਹਦੇ ਨਾਲ ਵੀ ਕੋਈ ਧੱਕਾ ਹੁੰਦਾ, ਉੱਥੇ ਧਰਨਾ ਲਾਇਆ ਜਾਵੇ। ਉਹਨਾਂ ਬੰਦਿਆਂ ਦੀ ਗੱਲ ਵੀ ਜਾਇਜ਼ ਸੀ ਕਿ ਅਸੀਂ ਉੱਥੇ ਜਾ ਕੇ ਬਹਿ ਜਾਈਏ ਤੇ ਸਾਨੂੰ ਕੋਈ ਪੁੱਛਣ ਹੀ ਨਹੀਂ ਆਉਂਦਾ। ਮੈਂ ਇਹਨਾਂ ਨੂੰ ਕਿਹਾ ਜੇ ਵਾਕਿਆ ਹੀ ਤੁਸੀਂ ਸਿਸਟਮ 'ਚ ਕੋਈ ਸੁਧਾਰ ਕਰਨਾ ਚਾਹੁੰਦੇ, ਟੂਰਿਸਟ ਸਿਟੀ ਹੈ ਇਸ ਅੰਮ੍ਰਿਤਸਰ ਨੂੰ, ਤੁਸੀਂ ਇਹ ਨਾ ਸਮਝੋ ਕਿ ਇਕੱਲਾ ਪੰਜਾਬ ਦਾ ਹਿੱਸਾ, ਇਹ ਦੇਸ਼ ਲੈਵਲ ਤੇ ਰੋਜ਼ ਇਹਨੂੰ ਵੇਖਦੇ ਨੇ, ਚਾਹੇ ਹਰਿਮੰਦਰ ਸਾਹਿਬ ਦੇ ਰੂਪ ਦੇ ਵਿੱਚ ਕੀ ਜਿਹੜਾ ਕੀਰਤਨ ਚੱਲਦਾ, ਚਾਹੇ ਹਾਂਜੀ ਚਾਹੇ ਦੁਰਗਿਆਣਾ ਮੰਦਿਰ ਕਹਿ ਲਓ।